ਤੇਜ਼ਧਾਰ ਹਥਿਆਰ ਲੈ ਦੁਕਾਨ 'ਚ ਵੜ ਗਏ ਲੁਟੇਰੇ।
ਉਹ ਅੰਦਰ ਵੜ ਕੇ ਮਤਲਬ ਵੀ ਮੇਰੇ 'ਤੇ ਉਹਨਾਂ ਨੇ ਵਾਰ ਕੀਤਾ। ਉਸ ਤੋਂ ਉਪਰੰਤ ਮੇਰਾ ਜੋ ਗੱਲਾ ਸੀਗਾ ਉਹਨੂੰ ਚਿੰਬੜੇ, ਪਰ ਗੱਲਾ ਬੰਦ ਹੋਣ ਕਰਕੇ ਉਹਨਾਂ ਦੀ ਪਹੁੰਚ ਨਹੀਂ ਪਈ
ਲੁਟੇਰਿਆਂ ਨੇ ਦੁਕਾਨਦਾਰ ਤੇ ਕੀਤਾ ਜਾਨਲੇਵਾ ਹਮਲਾ।
ਅਤੇ ਉਹਨਾਂ ਨੇ ਮੇਰੇ ਪਹਿਲਾਂ ਤਾਂ ਸਿਰ 'ਤੇ ਵਾਰ ਕੀਤਾ, ਇੱਕ ਮੇਰਾ ਉਹਨਾਂ ਨੇ ਗੁੱਟ ਵੱਢਿਆ, ਮੇਰੀ ਢੂਹੀ 'ਤੇ ਵੀ ਉਹਨਾਂ ਨੇ ਵਾਰ ਕੀਤਾ।
ਲੁਟੇਰਿਆਂ ਨਾਲ ਭਿੜ ਗਿਆ ਇਕੱਲਾ ਦੁਕਾਨਦਾਰ।
ਪਰ ਮੇਰੀ ਉਹਨਾਂ ਨਾਲ ਝੜਪ ਹੋਈ। ਝੜਪ ਦੌਰਾਨ ਮੈਂ ਦੋ ਵਿਅਕਤੀਆਂ ਨੂੰ ਧੱਕਾ ਦੇ ਕੇ ਬਾਹਰ ਸੁੱਟਿਆ।
ਪੂਰੀ ਵਾਰਦਾਤ ਸੀਸੀਟੀਵੀ 'ਚ ਹੋਈ ਕੈਦ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਮੂੰਹ ਸਿਰ ਢੱਕ ਕੇ ਇਹ ਤਿੰਨ ਲੁਟੇਰੇ ਦੁਕਾਨ 'ਚ ਆਉਂਦੇ ਨੇ। ਆਉਂਦਿਆਂ ਸਾਰ ਇਹਨਾਂ ਲੁਟੇਰਿਆਂ ਨੇ ਇਸ ਦੁਕਾਨਦਾਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਹੀ ਦੁਕਾਨਦਾਰ ਨੇ ਆਪਣੇ ਗੱਲੇ ਨੂੰ ਲੌਕ ਲਗਾ ਦਿੱਤਾ, ਜਿਸ ਤੋਂ ਬਾਅਦ ਇਹ ਦੁਕਾਨਦਾਰ ਇਹਨਾਂ ਲੁਟੇਰਿਆਂ ਨੂੰ ਟੁੱਟ ਕੇ ਪੈ ਗਿਆ ਤਾਂ ਕਿ ਲੁੱਟ ਅਤੇ ਖੁਦ ਦੀ ਜਾਨ ਨੂੰ ਇਹਨਾਂ ਲੁਟੇਰਿਆਂ ਤੋਂ ਬਚਾਇਆ ਜਾ ਸਕੇ। ਇਹਨਾਂ ਲੁਟੇਰਿਆਂ ਨੂੰ ਇਸ ਦੁਕਾਨ ਚੋਂ ਬਾਹਰ ਕੱਢਣ ਦੀ ਇਸ ਦੁਕਾਨਦਾਰ ਵੱਲੋਂ ਕਾਫੀ ਕੋਸ਼ਿਸ਼ ਕੀਤੀ ਗਈ ਹੈ। ਕਾਫੀ ਸਮਾਂ ਇਹਨਾਂ ਲੁਟੇਰਿਆਂ ਨਾਲ ਦੁਕਾਨਦਾਰ ਭਿੜਦਾ ਦਿਖਾਈ ਦਿੱਤਾ ਹੈ, ਜਿਸ ਦੇ ਚੱਲਦੇ ਦੋ ਲੁਟੇਰਿਆਂ ਨੂੰ ਧੱਕਾ ਦੇ ਕੇ ਇਸ ਦੁਕਾਨਦਾਰ ਨੇ ਬਾਹਰ ਕੱਢ ਦਿੱਤਾ, ਪਰ ਇਹ ਇੱਕ ਲੁਟੇਰਾ ਦੁਕਾਨ ਦੇ ਅੰਦਰ ਆਉਂਦਾ ਹੈ ਤੇ ਗੱਲੇ ਕੋਲੋਂ ਪਏ ਮੋਬਾਈਲ ਦੋ ਚੁੱਕ ਕੇ ਫਰਾਰ ਹੋ ਜਾਂਦਾ ਹੈ। ਕਿਉਂਕਿ ਗੱਲਾ ਨਾ ਖੁੱਲਣ ਕਾਰਨ ਪੈਸਿਆਂ ਦਾ ਬਚਾਅ ਰਹਿ ਗਿਆ। ਇਸ ਲੁੱਟ ਦੀ ਵਾਰਦਾਤ ਦੌਰਾਨ ਲੁਟੇਰਿਆਂ ਨੇ ਪੀੜਤ ਦੁਕਾਨਦਾਰ ਨੂੰ ਜ਼ਖਮੀ ਕਰ ਦਿੱਤਾ ਤੇ ਨਾਲ ਹੀ ਇਹ ਮੁਲਜ਼ਮ ਕਾਊਂਟਰ ਤੇ ਪਏ ਮਹਿੰਗੇ ਮੋਬਾਈਲ ਚੁੱਕ ਕੇ ਮੌਕੇ ਤੋਂ ਫਰਾਰ ਹੋ ਗਏ।
ਸਮਾਂ ਕਰੀਬ 8:40 ਮਿੰਟਾਂ 'ਤੇ ਮੈਂ ਆਪਣੀ ਦੁਕਾਨ ਦੀ ਕਲੋਜ਼ਿੰਗ ਕਰ ਰਿਹਾ ਸੀ। ਮੈਂ ਕੀ ਦੇਖਦਾ ਕਿ ਮੋਟਰਸਾਈਕਲ 'ਤੇ ਚਾਰ ਅਣਪਛਾਤੇ ਵਿਅਕਤੀ ਆਉਂਦੇ ਨੇ, ਜਿਨ੍ਹਾਂ ਕੋਲੇ ਤੇਜ਼ਧਾਰ ਹਥਿਆਰ ਹੁੰਦੇ ਨੇ। ਉਹ ਅੰਦਰ ਵੜ ਕੇ ਮਤਲਬ ਵੀ ਮੇਰੇ 'ਤੇ ਉਹਨਾਂ ਨੇ ਵਾਰ ਕੀਤਾ। ਉਸ ਤੋਂ ਉਪਰੰਤ ਮੇਰਾ ਜੋ ਗੱਲਾ ਸੀਗਾ ਉਹਨੂੰ ਚਿੰਬੜੇ, ਪਰ ਗੱਲਾ ਬੰਦ ਹੋਣ ਕਰਕੇ ਉਹਨਾਂ ਦੀ ਪਹੁੰਚ ਨਹੀਂ ਪਈ ਅਤੇ ਇਸ ਤੋਂ ਉਪਰੰਤ ਉਹ ਮੇਰੇ ਕਾਊਂਟਰ 'ਤੇ ਪਏ ਦੋ ਮੇਰੇ ਮੋਬਾਈਲ ਫੋਨ। ਮੈਂ ਆਪਣੀ ਦੁਕਾਨ ਦੀ ਕਲੋਜ਼ਿੰਗ ਕਰ ਰਿਹਾ ਸੀ ਕੱਲ੍ਹ ਸ਼ਾਮ 8:40 ਮਿੰਟ ਦੇ ਕਰੀਬ। ਉਸ ਤੋਂ ਉਪਰੰਤ ਕੀ ਹੋਇਆ, ਮੈਂ ਕੀ ਵੇਖਦਾ ਕਿ ਇੱਕ ਮੋਟਰਸਾਈਕਲ 'ਤੇ ਚਾਰ ਅਣਪਛਾਤੇ ਵਿਅਕਤੀ ਆਉਂਦੇ ਆ, ਜਿਨ੍ਹਾਂ ਕੋਲੇ ਟਕੂਏ ਨਾਮਕ ਤੇਜ਼ਧਾਰ ਹਥਿਆਰ ਹੁੰਦੇ ਨੇ ਅਤੇ ਉਹਨਾਂ ਨੇ ਮੇਰੇ ਪਹਿਲਾਂ ਤਾਂ ਸਿਰ 'ਤੇ ਵਾਰ ਕੀਤਾ, ਇੱਕ ਮੇਰਾ ਉਹਨਾਂ ਨੇ ਗੁੱਟ ਵੱਢਿਆ, ਮੇਰੀ ਢੂਹੀ 'ਤੇ ਵੀ ਉਹਨਾਂ ਨੇ ਵਾਰ ਕੀਤਾ ਤਾਂ ਕਿ ਉਹ ਮੇਰਾ ਜੋ ਮੇਰੇ ਕੋਲੇ ਸੰਬੰਧਿਤ ਕੈਸ਼ ਪਿਆ ਸੀਗਾ ਉਹ ਲੈ ਕੇ ਜਾ ਸਕਣ। ਪਰ ਮੇਰੀ ਉਹਨਾਂ ਨਾਲ ਝੜਪ ਹੋਈ। ਝੜਪ ਦੌਰਾਨ ਮੈਂ ਦੋ ਵਿਅਕਤੀਆਂ ਨੂੰ ਧੱਕਾ ਦੇ ਕੇ ਬਾਹਰ ਸੁੱਟਿਆ। ਮੈਂ ਨਹੀਂ ਚਾਹੁੰਦਾ ਕਿ ਜੋ ਘਟਨਾ ਮੇਰੇ ਨਾਲ ਹੋਈ ਹੈ ਕਿਸੇ ਹੋਰ ਵੀਰ ਭੈਣ ਨਾਲ ਹੋਵੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਆਲੇ ਦੁਆਲੇ ਲਗਭਗ ਸਾਰੇ ਦੁਕਾਨਾਂ ਵਾਲੀ ਹਾਂ। ਸੋ ਮੈਂ ਇਹ ਜੋ ਪ੍ਰਸ਼ਾਸਨ ਆ ਉਹ ਤੋਂ ਮੰਗ ਕਰਦਾ ਗਾ ਵੀ ਜੋ ਮੈਨੂੰ ਇਨਸਾਫ ਦਵਾਇਆ ਜਾ ਸਕੇ, ਕਿਉਂਕਿ ਜੋ ਮੇਰੇ 'ਤੇ ਹਮਲਾ ਹੋਇਆ ਇਸ ਵਿੱਚ ਮੇਰੀ ਜਾਨ ਵੀ ਜਾ ਦਾ ਕੰਮ ਵੀ ਹੈ, ਮੇਰੇ ਕੋਲ ਮਨੀ ਟ੍ਰਾਂਸਫਰ ਦਾ ਕੰਮ ਆ। ਮੇਰੇ ਹਿਸਾਬ ਨਾਲ ਉਹਨਾਂ ਵਿਅਕਤੀ ਨੂੰ ਪਤਾ ਸੀ ਕਿ ਇਹਦੇ ਕੋਲ ਕੈਸ਼ ਹੋਵੇਗਾ, ਤਾਂ ਕਰਕੇ ਉਹਨਾਂ ਨੇ ਜੋ ਹੈਗਾ ਜਾਨਲੇਵਾ ਹਮਲਾ ਕਰਕੇ ਮੇਰਾ ਨੁਕਸਾਨ ਲਗਭਗ 2.5 ਲੱਖ ਰੁਪਏ ਨੁਕਸਾਨ ਹੋ ਗਿਆ, ਕਿਉਂਕਿ ਦੇਖਿਆ ਜਾਵੇ 1,50,000 ਦਾ ਮੇਰਾ ਮੋਬਾਈਲ ਸੀਗਾ ਅਤੇ ਜੋ ਦੂਸਰਾ ਫੋਨ ਸੀਗਾ ਉਹ ਵੀ 40।
ਲੁੱਟ ਦੀ ਇਹ ਵੱਡੀ ਵਾਰਦਾਤ ਬਰਨਾਲਾ ਤੋਂ ਸਾਹਮਣੇ ਆਈ ਹੈ, ਜਿਸ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਵਾਰਦਾਤ ਤੇ ਆਖਰ ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਬਾਜਵਾ ਸਰਵਿਸ ਹੈ ਜਿਹਨੂੰ ਜਗਦੀਪ ਸਿੰਘ ਚਲਾ ਰਿਹਾ। ਉੱਥੇ ਤਿੰਨ ਚਾਰ ਵਿਅਕਤੀ ਨੇ ਉਹਦੀ ਦੁਕਾਨ ਦੇ ਅੰਦਰ ਵੜ ਕੇ ਉਹਦੇ ਮੋਬਾਈਲ ਜਾਂ ਹੋਰ ਘਟਨਾ ਨੂੰ ਅੰਜਾਮ ਦਿੱਤਾ ਸੀ ਅਤੇ ਮੌਕੇ 'ਤੇ ਪੁਲਿਸ ਪਾਰਟੀ ਵੀ ਪਹੁੰਚ ਗਈ ਸੀਗੀ ਅਤੇ ਹੁਣ ਅੱਜ ਵੀ ਕੈਮਰੇ ਦੇਖ ਰਹੇ ਹਾਂਗੇ, ਵੱਖੋ ਵੱਖ ਟੀਮਾਂ ਲਾਈਆਂ ਨੇਗੇ ਸੀ ਇੰਚਾਰਜ ਵੱਲੋਂ ਵੀ ਲਾਈਆਂ ਗਈਆਂ ਨੇਗੀਆਂ ਅਤੇ FIR ਦਰਜ ਹੋਇਆ। ਉਹਨਾਂ ਦੀ ਸਟੇਟਮੈਂਟ ਹਾਸਲ ਕੀਤੀ ਹੈ ਜਗਦੀਪ ਦੀ, ਜਿਨ੍ਹਾਂ ਦੇ ਬਿਆਨ 'ਤੇ FIR ਦਰਜ ਕੀਤੀ ਹੈ ਨਾਮ ਵਿਅਕਤੀ ਦੇ ਖਿਲਾਫ।
ਸਰ, ਕਿੰਨੇ ਜਾਣੇ ਸੀ ਜੀ?
ਕੁੱਲ ਚਾਰ ਸੀ, ਤਿੰਨ ਅੰਦਰ ਸੀਗੇ ਜਿਹੜਾ ਹੱਥੋਂ ਪਾਈ ਕੀਤੀ ਹੈ ਅਤੇ ਮੋਬਾਈਲ ਲੈ ਕੇ ਗਏ ਨੇ, ਇੱਕ ਬਾਹਰ ਮੋਟਰਸਾਈਕਲ 'ਤੇ ਸੀਗੇ ਅਤੇ ਜਲਦੀ ਟਰੇਸ ਕੀਤਾ ਜਾਊਗਾ।
ਲੁੱਟ ਦੀਆਂ ਸਾਹਮਣੇ ਆਈਆਂ ਇਹ ਤਸਵੀਰਾਂ ਹਰ ਇੱਕ ਨੂੰ ਹੈਰਾਨ ਕਰ ਰਹੀਆਂ ਨੇ। ਆਮ ਲੋਕਾਂ 'ਚ ਵਾਰਦਾਤ ਨੂੰ ਲੈ ਕੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦੇਖਣਾ ਹੋਵੇਗਾ ਕਦੋਂ ਤੱਕ ਪੁਲਿਸ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।